ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੋ ਜੀ, ਅੱਜ ਦੀ ਵੀਡੀਓ 'ਚ ਅਸੀਂ ਰਿਸ਼ਤੇ ਲੈ ਕੇ ਆਏ ਹਾਂ ਕੁੜੀਆਂ ਦੇ। ਨਾਮ ਕੌਰ, ਡੇਟ ਆਫ ਬਰਥ 1997, ਕੱਦ 5 ਫੁੱਟ 2 ਇੰਚ, ਨਵਾਂ ਸ਼ਹਿਰ ਤੋਂ ਹੈ ਲੜਕੀ। ਪੜ੍ਹਾਈ ਇਹਦੀ ਹੈ ਜੀ MSc BEd math, Canada work permit ਤੇ ਹੈ। ਇਹਨਾਂ ਦੀ ਡਿਮਾਂਡ ਹੈ ਵੀ ਲੜਕਾ ਕੈਨੇਡਾ PR ਹੋਵੇ, ਵਧੀਆ ਜੌਬ ਕਰਦਾ ਹੋਵੇ। ਪਰਿਵਾਰ ਦਾ ਥੱਲੇ ਨੰਬਰ ਦਿੱਤਾ ਹੋਇਆ ਹੈ, ਤੁਸੀਂ ਇਹ ਸਾਰਾ ਡਾਟਾ ਪੜ੍ਹ ਕੇ ਇਹਨਾਂ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਥੱਲੇ ਸਾਡਾ ਨੰਬਰ ਦਿੱਤਾ ਹੋਇਆ ਹੈ ਕੋਈ ਵੀ ਐਡ ਪਵਾਉਣ ਲਈ। ਇਹ ਅਗਲਾ ਰਿਸ਼ਤਾ ਆ ਗਿਆ ਜੀ ਕੈਨੇਡਾ PR ਲੜਕੀ ਦਾ। ਨਾਮ ਕੌਰ, ਜੱਟ ਸਿੱਖ, ਡੇਟ ਆਫ ਬਰਥ 1996 ਦਾ ਇਹਨਾਂ ਦਾ। ਪੜ੍ਹਾਈ BCom, area Moga. Marriage bureau ਵਾਲੇ ਮਾਫ ਕਰਨ। ਲੜਕਾ ਕੈਨੇਡਾ PR ਹੋਵੇ ਜਾਂ 5 ਕਿੱਲੇ ਇਹਨਾਂ ਦੀ ਇੱਥੇ ਜ਼ਮੀਨ ਹੋਵੇ, ਜੱਟ ਸਿੱਖ ਵਾਲੇ ਹੀ ਸੰਪਰਕ ਕਰਨ। ਪਰਿਵਾਰ ਦਾ ਨੰਬਰ ਥੱਲੇ ਦਿੱਤਾ ਹੋਇਆ ਹੈ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਫਿਰ ਲੜਕੀ ਦਾ, ਅਰੋੜਾ ਸਿੱਖ ਲੜਕੀ ਹੈ, ਨਾਮ ਕੌਰ, ਜਨਮ 2001 ਦਾ, ਕੱਦ 5 ਫੁੱਟ 3 ਇੰਚ, ਪੜ੍ਹਾਈ ਸਾਰੀ ਲਿਖੀ ਹੋਈ ਹੈ ਪੜ੍ਹ ਕੇ। ਪਿਤਾ ਜੀ ਸਰਕਾਰੀ ਨੌਕਰੀ ਕਰਦੇ ਹਨ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਹੈ, ਏਰੀਆ ਮੋਗਾ ਤੋਂ ਨੇ। ਮੈਰਿਜ ਬਿਊਰੋ ਵਾਲੇ ਮਾਫ ਕਰਨ, ਇਹਨਾਂ ਨੇ ਲਿਖਵਾਇਆ ਹੈ। ਕੈਨੇਡਾ PR ਲੜਕਾ ਹੋਵੇ। ਪਰਿਵਾਰ ਦਾ ਅੱਗੇ ਨੰਬਰ ਦਿੱਤਾ ਹੋਇਆ ਹੈ, ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਪਟਿਆਲਾ ਤੋਂ ਲੜਕੀ ਦਾ। ਨਾਮ ਕੌਰ ਹੈ। ਇਸ ਦੀ ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਕੱਦ 5 ਫੁੱਟ 2 inch, caste Kamboj, date of birth 95 ਦਾ ਇਹਨਾਂ ਦਾ। ਕੈਨੇਡਾ ਸਿਟੀਜ਼ਨ ਹੈ ਕੁੜੀ, ਆਪਣਾ ਘਰ ਹੈ ਇਹਨਾਂ ਕੋਲ। ਸਾਰਾ ਰਿਸ਼ਤਾ ਪੜ੍ਹ ਕੇ, ਬਾਇਓਡਾਟਾ ਇਹਨਾਂ ਦਾ ਅੱਛੀ ਤਰ੍ਹਾਂ ਪੜ੍ਹ ਕੇ, ਥੱਲੇ ਪਰਿਵਾਰ ਦਾ ਨੰਬਰ ਆ ਗਿਆ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ। ਥੱਲੇ ਐਡ ਪਾਉਣ ਲਈ ਸਾਡਾ ਨੰਬਰ ਵੀ ਨਾਲ ਦਿੱਤਾ ਹੋਇਆ ਹੈ। ਇਹ ਅਗਲਾ ਰਿਸ਼ਤਾ ਜੀ ਲੜਕੀ ਦਾ, ਕੈਨੇਡਾ ਵਰਕ ਪਰਮਿਟ ਤੇ ਆ ਲੜਕੀ। ਜਨਮ ਇਹਨਾਂ ਦਾ 89 ਦਾ। ਇਹ ਡਿਵੋਰਸ ਹੈ ਲੜਕੀ, ਪਿਤਾ ਕੋਲ ਰਹਿੰਦੀ ਹੈ ਜੀ, ਏਰੀਆ ਮਲੋਟ। ਖੱਤਰੀ ਪਰਿਵਾਰ ਤੋਂ, ਵਧੀਆ ਸੁਭਾਅ ਦਾ ਲੜਕਾ ਚਾਹੀਦਾ ਇਹਨਾਂ ਨੂੰ। ਪਰਿਵਾਰ ਦਾ ਥੱਲੇ ਨੰਬਰ ਦਿੱਤਾ ਹੋਇਆ ਹੈ। ਸਾਰਾ ਇਹਨਾਂ ਦਾ ਬਾਇਓਡਾਟਾ ਪੜ੍ਹ ਕੇ ਅੱਛੀ ਤਰ੍ਹਾਂ ਫਿਰ ਇਹਨਾਂ ਨੂੰ ਕਾਲ ਕਰੋ।
ਥੱਲੇ ਸਾਡਾ ਨੰਬਰ ਚੱਲ ਰਿਹਾ ਹੈ, ਕਿਸੇ ਨੇ ਐਡ ਪਾਉਣੀ ਹੋਵੇ ਤਾਂ ਉਸ ਨੰਬਰ ਤੇ WhatsApp ਕਰ ਸਕਦੇ ਹੋ। ਅਗਲੀ ਲੜਕੀ ਦਾ ਰਿਸ਼ਤਾ ਜੀ ਜ਼ਿਲ੍ਹਾ ਮੋਗਾ ਤੋਂ, ਨਾਮ ਏਕ ਕੌਰ, ਇਹ ਕੈਮੀਕਲ ਲੈਬੋਰਟਰੀ ਟੈਕਨੀਸ਼ੀਅਨ ਨੇ। ਭੈਣ ਕੋਈ ਨਹੀਂ, ਭਰਾ ਇੱਕ ਹੈ, ਅਨਮੈਰਿਡ, ਕੈਨੇਡਾ ਸਿਟੀਜ਼ਨ ਹੈ। ਕੱਦ 5 ਫੁੱਟ 2 ਇੰਚ, ਡੇਟ ਆਫ ਬਰਥ ਹੈ ਜੀ ਇਹਨਾਂ ਦਾ 98 ਦਾ। ਸਾਰਾ ਡਾਟਾ ਤੁਸੀਂ ਪੜ੍ਹ ਕੇ ਪਰਿਵਾਰ ਨਾਲ ਗੱਲ ਕਰੋ। ਡਾਟਾ ਅੱਛੀ ਤਰ੍ਹਾਂ ਜ਼ਰੂਰ ਪੜ੍ਹ ਲਿਆ ਕਰੋ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਸਾਡੇ ਚੈਨਲ ਤੇ ਸਿਰਫ ਲੜਕੀਆਂ ਦੇ ਰਿਸ਼ਤੇ ਹੀ ਜ਼ਿਆਦਾ ਆਉਂਦੇ ਹਨ। ਬੈਲ ਆਈਕਨ ਦਾ ਬਟਨ ਦਬਾਓ, ਕਿਉਂਕਿ ਤੁਹਾਨੂੰ ਹਰ ਇੱਕ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਧੰਨਵਾਦ ਜੀ।